ਡੇਢ ਸੌ ਸਾਲ ਤੋਂ ਵੀ ਵੱਧ ਕਹਿੰਦੇ ਪੁਰਾਣਾ ਹਲ ਆ ਇਹ, ਤੇ ਇਹਨੂੰ ਘੋੜਿਆਂ ਨਾਲ ਖਿੱਚ ਕੇ ਚਲਾਇਆ ਜਾਂਦਾ ਸੀ। ਆ ਸਾਰਾ ਕੁਝ ਐਡਜਸਟਮੈਂਟ ਕਰ ਦੂੰ, ਆ ਲੱਗੀ ਹੋਈ ਆ ਬਾਰ, ਤੇ ਇੱਥੋਂ ਕੰਟਰੋਲ ਕਰਦੇ ਹੋਣਗੇ ਇਹਨੂੰ। ਆਹ ਬੈਠੀ ਲੱਗੀ ਆ ਬੰਦੇ ਦੀ ਸੀਟ ਜਿੱਥੇ ਬੰਦੇ ਨੇ ਬਹਿਣਾ ਵਾ, ਤੇ ਉਹ ਪਿੱਛੇ ਹਲ ਆ, ਕਿਉਂਕਿ ਜੰਗ ਨੇ ਖਾ ਲਿਆ, ਪਰ ਫਿਰ ਵੀ ਹਲ ਹੈਗੇ ਆ। ਜ਼ਬਰਦਸਤ ਤਰੀਕੇ ਦੇ ਬਣਿਆ, ਵਾਸ਼ਲਾਂ ਲੱਗੀਆਂ ਹੋਈਆਂ ਅਜੇ ਤੱਕ, ਭੋਰਾ ਵੀ ਲੂਜ਼ ਨਹੀਂ ਹੋਇਆ ਕੁਝ ਵੀ। ਵੈਸਟਰਨ australia ਦੇ ਕਿਸਾਨਾਂ ਨੇ, Perth australia ਦੇ ਕਿਸਾਨਾਂ ਨੇ ਇਸ ਹਲ ਦੀ ਵਰਤੋਂ ਕੀਤੀ ਆ। ਬਿਲਕੁਲ ਨਿੱਗਰ ਲੋਹੇ ਦੇ, ਜੰਗਾਲ ਜ਼ਰੂਰ ਪੈ ਗਿਆ ਵਾ, ਪਰ ਅਜੇ ਤੱਕ ਨਿੱਗਰ ਜਿਹੜਾ ਵਾ ਉਹਦੀ ਆਵਾਜ਼ ਆ ਰਹੀ ਆ, ਬਿਲਕੁਲ ਨਿੱਗਰ ਪਏ ਆ। ਹਾਂਜੀ, ਕਿਵੇਂ ਹੋ ਸਾਰੇ? ਡੇਢ ਸੌ ਸਾਲ ਤੋਂ ਵੀ ਵੱਧ ਕਹਿੰਦੇ ਪੁਰਾਣਾ ਹਲ ਆ ਇਹ, ਤੇ ਇਹਨੂੰ ਘੋੜਿਆਂ ਨਾਲ ਖਿੱਚ ਕੇ ਚਲਾਇਆ ਜਾਂਦਾ ਸੀ, ਜਿੰਨੀ ਕੁ ਜਾਣਕਾਰੀ ਪਤਾ ਲੱਗੀ ਆ। ਸੋ ਤੁਹਾਡੇ ਸਾਹਮਣੇ ਆ ਪੁਰਾਣੇ ਹਲ ਆ, ਜੰਗ ਜ਼ਰੂਰ ਪੈ ਗਿਆ, ਪਰ ਡੇਢ ਸੌ ਸਾਲ ਵੀ ਥੋੜ੍ਹਾ ਨਹੀਂ ਹੁੰਦਾ। ਦੇਖੋ ਲੋਹੇ ਦੇ ਵੀਲ, ਕਿੰਨੀ ਜ਼ਬਰਦਸਤ ਆਈਟਮ ਆ। ਆ ਸਾਰਾ ਕੁਝ ਐਡਜਸਟਮੈਂਟ ਕਰ ਦੂੰ, ਆ ਲੱਗੀ ਹੋਈ ਆ ਬਾਰ, ਤੇ ਇੱਥੋਂ ਕੰਟਰੋਲ ਕਰਦੇ ਹੋਣਗੇ ਇਹਨੂੰ। ਤੇ ਆਹ ਬੈਠੀ ਲੱਗੀ ਆ ਬੰਦੇ ਦੀ ਸੀਟ ਜਿੱਥੇ ਬੰਦੇ ਨੇ ਬਹਿਣਾ ਵਾ, ਤੇ ਉਹ ਪਿੱਛੇ ਹਲ ਆ, ਕਿਉਂਕਿ ਜੰਗ ਨੇ ਖਾ ਲਿਆ, ਪਰ ਫਿਰ ਵੀ ਹਲ ਹੈਗੇ ਆ। ਤੇ ਆਹ ਦੇਖੋ ਕੀ ਉਹਨਾਂ ਦੀ ਅਟੈਚਮੈਂਟ ਲੱਗੀਆਂ ਹੋਈਆਂ ਸਾਰੀਆਂ। ਇਹ ਲਗਭਗ ਡੇਢ ਸੌ ਸਾਲ ਪੁਰਾਣਾ ਹਲ ਦੱਸਦੇ ਆ। ਦੇਖੋ ਤੁਸੀਂ, ਵੈਸਟਰਨ australia ਦੇ ਕਿਸਾਨਾਂ ਨੇ, Perth australia ਦੇ ਕਿਸਾਨਾਂ ਨੇ ਇਸ ਹਲ ਦੀ ਵਰਤੋਂ ਕੀਤੀ ਆ। ਬਿਲਕੁਲ ਨਿੱਗਰ ਲੋਹੇ ਦੇ, ਜੰਗਾਲ ਜ਼ਰੂਰ ਪੈ ਗਿਆ ਵਾ, ਪਰ ਅਜੇ ਤੱਕ ਨਿੱਗਰ ਜਿਹੜਾ ਵਾ ਉਹਦੀ ਆਵਾਜ਼ ਆ ਰਹੀ ਆ, ਬਿਲਕੁਲ ਨਿੱਗਰ ਪਏ ਆ। ਦੇਖ ਲਓ, ਡੇਢ ਸੌ ਸਾਲ ਪੁਰਾਣੀ ਟੈਕਨੀਕ ਆ। ਵੈਸਟਰਨ australia ਪਰਥ ਦੇ ਵਿੱਚ ਇਹ ਕਿਸਾਨਾਂ ਨੇ ਜਿਹੜੇ ਹਲ ਵਰਤੇ ਆ, ਦੇਖ ਲਓ। ਉੱਪਰੋਂ ਤੁਹਾਨੂੰ ਮੈਂ ਨਿਗਾਹ ਮਰਾਉਣਾ ਹਲ ਨਾਲ, ਇਹਦੀ ਬਣਤਰ ਦੀ। ਦੇਖੋ ਨਟ, ਉਸ ਸਮੇਂ ਦੇ ਨਟ ਬੋਲਟ ਕਿੰਨੇ ਜ਼ਬਰਦਸਤ ਤਰੀਕੇ ਦੇ ਬਣੇ ਆ, ਵਾਸ਼ਲਾਂ ਲੱਗੀਆਂ ਹੋਈਆਂ ਅਜੇ ਤੱਕ, ਭੋਰਾ ਵੀ ਲੂਜ਼ ਨਹੀਂ ਹੋਇਆ ਕੁਛ ਵੀ। ਕਿੰਨੀ ਜ਼ਬਰਦਸਤ ਟੈਕਨੀਕ ਆ, ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ। ਆਹ ਸੀਟ ਬੜੀ ਜ਼ਬਰਦਸਤ ਲੱਗੀ ਮੈਨੂੰ ਵੀ ਉਸ ਸਮੇਂ ਬੰਦਾ ਕਿਸਾਨ ਜਿਹੜਾ ਸੀਟ ਤੇ ਕਿੱਦਾਂ ਬਹਿੰਦਾ ਸੀ। ਦੇਖੋ ਸਾਰਾ ਕੁਛ। ਇਹ ਹਲ ਆ ਡੇਢ ਸੌ ਸਾਲ ਪੁਰਾਣੇ, ਕਿੰਨੀ ਉਦੋਂ ਵੀ ਐਡਵਾਂਸ ਟੈਕਨੀਕ ਸੀ ਇਹਨਾਂ ਮੁਲਕਾਂ ਦੇ ਵਿੱਚ, ਕਿੰਨਾ ਕੁਛ ਸਭ ਕੁਝ ਐਡਵਾਂਸ ਸੀ, ਤੇ ਤਾਂਹੀਓ ਅੱਜ ਇਹ ਖੇਤੀ 'ਚ ਅੱਗੇ ਆ, ਕਿਉਂਕਿ ਟੈਕਨੀਕ ਜਿਹੜੀ ਹੈ, ਟੈਕਨੀਕ ਜਿੰਨੀ ਡਿਵੈਲਪ ਹੋਈ ਜਾਂਦੀ ਗਾਂਹ ਦੀ ਗਾਂਹ, ਉਨਾ ਜ਼ਬਰਦਸਤ ਹੋਈ ਜਾਂਦਾ ਕੰਮ। ਇਹ ਡੇਢ ਸੌ ਸਾਲ ਪੁਰਾਣੇ ਲੋਕਾਂ ਕੋਲ ਇਹੋ ਜਿਹੇ ਸੰਦ ਸੀਗੇ, ਤੇ ਅੱਜ ਇਹਨਾਂ ਕੋਲ ਕਿੰਨੀ ਟੈਕਨੀਕ ਜ਼ਬਰਦਸਤ ਆ, ਉਹਦੇ ਵਿੱਚ ਕੋਈ ਦੂਜੀ ਰਾਏ ਨਹੀਂ ਹੈਗੀ। ਦੇਖੋ ਆ ਵੀਲ, ਲੋਹੇ ਦੇ ਵੀਲ ਆ, ਨਾ ਕੋਈ ਟਾਇਰ ਪੈਂਚਰ ਹੋਣ ਦਾ ਕੋਈ ਚੱਕਰ, ਨਾ ਕੋਈ ਘਸਣ ਦਾ ਚੱਕਰ। ਆਹ ਦੇਖ ਲਓ।
ਅਟੈਚਮੈਂਟ ਐਡਜਸਟਮੈਂਟ ਕਰਨ ਨੂੰ ਲੱਗਾ ਹੋਇਆ ਸਾਰਾ ਕੁਝ, ਕਿੱਧਰੋਂ ਕਿੱਧਰ ਵਧਾਉਣਾ ਘਟਾਉਣਾ ਸਾਰਾ ਕੁਝ ਅਟੈਚਮੈਂਟਾਂ ਲੱਗੀਆਂ ਹੋਈਆਂ ਵਾ। ਬਹੁਤ ਹੀ ਜ਼ਬਰਦਸਤ ਚੀਜ਼, ਦੇਖੋ ਕਿੰਨਾ ਸੋਹਣਾ ਹੈ। ਉਸ ਸਮੇਂ ਦਾ ਟੈਕਨੀਕ ਵਾਲਾ ਸਿਸਟਮ ਹੋਊਗਾ। ਇਹ ਸੀ ਹਲ ਡੇਢ ਸੌ ਸਾਲ ਤੋਂ ਵੀ ਵੱਧ ਪੁਰਾਣੇ ਜਿਹੜੇ ਆ ਉਹ ਦੱਸਦੇ, ਜਿੰਨੀ ਕੁ ਜਾਣਕਾਰੀ ਪਤਾ ਲੱਗੀ ਆ, ਕਿਉਂਕਿ ਕੋਈ ਕੰਪਨੀ ਦਾ ਨਾਂ ਨਹੀਂ, ਪੁਰਾਣਾ ਹੋਣ ਕਰਕੇ ਬਹੁਤ ਕੁਛ ਜਿਹੜਾ ਮਿਟ ਗਿਆ ਵਾ, ਪਰ ਫਿਰ ਵੀ ਸੋਲਿਡ ਜਿਹੜਾ ਲੋਹਾ ਅਜੇ ਤੱਕ ਜਿਹੜਾ ਉਹ ਦਿਖ ਰਿਹਾ ਵਾ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ channel ਨੂੰ ਸਬਸਕ੍ਰਾਈਬ ਕਰੋ। ਅਸੀਂ ਤੁਹਾਡੇ ਲਈ ਹੋਰ ਵੀਡੀਓ ਵੱਧ ਤੋਂ ਵੱਧ ਲੱਭ ਕੇ ਲਿਆਵਾਂਗੇ ਜਿੰਨੀ ਸਾਡੀ ਕੋ ਕੋਸ਼ਿਸ਼ ਹੋ ਸਕੀ। Thank you video watch ਕਰਨ ਲਈ। ਇਹ ਸੀ Perth Australia ਦੀ ਧਰਤੀ ਤੋਂ ਡੇਢ ਸੌ ਸਾਲ ਤੋਂ ਵੀ ਵੱਧ ਪੁਰਾਣੇ ਹਲ। Thank you.